ਸਤਿ ਸ਼੍ਰੀ ਅਕਾਲ ਜੀ। ਇੰਨੀਆਂ ਥੋੜ੍ਹੀਆਂ ਰੋਟੀਆਂ ਕਿਉਂ ਪਕਾਈਆਂ ਆ? ਤੈਨੂੰ ਪਤਾ ਨਹੀਂ ਕਿ ਆਪਣੇ ਪਰਿਵਾਰ ਦੇ ਕਿੰਨੇ ਮੈਂਬਰ ਆ? ਹਰਨਾਮ ਕੌਰ ਨੇ ਜਦੋਂ ਰਸੋਈ 'ਚ ਆ ਕੇ ਰੋਟੀਆਂ ਵਾਲਾ ਡੱਬਾ ਵੇਖਿਆ ਤਾਂ ਰੌਲਾ ਪਾਉਣ ਲੱਗ ਪਈ। ਉਦੋਂ ਹੀ ਕਮਲ ਨੇ ਆ ਕੇ ਕਿਹਾ, ਮੈਂ ਤਾਂ ਸਾਰਿਆਂ ਲਈ ਰੋਟੀਆਂ ਪਕਾਈਆਂ ਸੀ। ਤਾਂ ਉਹਦੀ ਸੱਸ ਨੇ ਕਿਹਾ, ਤਾਂ ਕੀ ਮੈਂ ਝੂਠ ਬੋਲ ਰਹੀ ਹਾਂ? ਤੇਰਾ ਕੀ ਪਤਾ ਤੂੰ ਆਪ ਰੱਜ ਕੇ ਬਹਿ ਗਈ ਹੋਵੇਂ ਤੇ ਹੁਣ ਝੂਠ ਬੋਲਦੀ ਹੋਵੇਂ। ਹਰਨਾਮ ਕੌਰ ਬੋਲਦੀ ਰਹੀ ਤੇ ਕਮਲ ਚੁੱਪਚਾਪ ਉੱਥੇ ਖਲੋਤੀ ਰਹੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਤਾਂ ਸਾਰਿਆਂ ਲਈ ਰੋਟੀਆਂ ਪਕਾ ਕੇ ਰੱਖੀਆਂ ਸੀ, ਤਾਂ ਫਿਰ ਰੋਟੀਆਂ ਘੱਟ ਕਿਉਂ ਆ? ਕੁਝ ਦੇਰ ਬਾਅਦ ਜਦੋਂ ਆਪਣੇ ਬੱਚੇ ਨੂੰ ਰੋਟੀ ਦੇਣ ਲਈ ਰਸੋਈ 'ਚ ਗਈ ਤਾਂ ਉਹਨੇ ਵੇਖਿਆ ਕਿ ਸਾਰੀਆਂ ਰੋਟੀਆਂ ਖਤਮ ਹੋ ਚੁੱਕੀਆਂ ਸੀ। ਉਦੋਂ ਹੀ ਉਹਦੀ ਨਨਾਣ ਕਾਲਜ ਤੋਂ ਵਾਪਸ ਆਈ ਤੇ ਉਹਨੇ ਆਪਣਾ ਟਿਫਨ ਆਪਣੀ ਮਾਂ ਕੋਲ ਰੱਖਿਆ ਤੇ ਫਿਰ ਕਮਰੇ ਚਲੀ ਗਈ ਤੇ ਆਪਣੀ ਮਾਂ ਨੂੰ ਕਹਿਣ ਲੱਗੀ, ਅੱਜ ਤਾਂ ਮੇਰੀ ਸਹੇਲੀ ਨੇ ਢਿੱਡ ਭਰ ਕੇ ਖਾਣਾ ਖਾਧਾ ਆ, ਵੈਸੇ ਇਹ ਗਵਾਰ ਖਾਣਾ ਤਾਂ ਸਵਾਦ ਹੀ ਬਣਾਉਂਦੀ ਆ। ਮਾਂ ਤੂੰ ਚੰਗਾ ਕੀਤਾ ਜਿਹੜਾ ਮੈਨੂੰ ਟਿਫਨ ਦੇ ਦਿੱਤਾ। ਇਹ ਗੱਲ ਕਮਲ ਨੇ ਸੁਣ ਲਈ ਸੀ। ਉਹਨੂੰ ਬਹੁਤ ਦੁੱਖ ਹੋਇਆ ਕਿ ਉਹ ਜਿਸ ਘਰ 'ਚ ਰਹਿੰਦੀ ਆ ਉੱਥੇ ਉਹਦੇ ਖਿਲਾਫ ਇੰਨਾ ਕੁਝ ਚੱਲ ਰਿਹਾ ਆ। ਉਸ ਤੋਂ ਬਾਅਦ ਜੋ ਕਮਲ ਨੇ ਕੀਤਾ ਉਹਦੇ ਸਹੁਰੇ ਵਾਲੇ ਵੇਖਦੇ ਹੀ ਰਹਿ ਗਏ। ਕਮਲ ਤੇ ਗੁਰਭੇਜ ਦਾ ਵਿਆਹ ਤਿੰਨ ਸਾਲ ਪਹਿਲਾਂ ਹੋਇਆ ਸੀ। ਉਹਨਾਂ ਦਾ ਇੱਕ ਤਿੰਨ ਸਾਲ ਦਾ ਬੱਚਾ ਵੀ ਸੀ। ਕਮਲ ਦੀ ਸੱਸ ਹਰਨਾਮ ਕੌਰ ਬਹੁਤ ਹੀ ਤੇਜ਼ ਤਰਾਰ ਔਰਤ ਸੀ। ਕਮਲ ਦੀ ਨਨਾਣ ਜੋਤੀ, ਜਿਹਦਾ ਅਜੇ ਵਿਆਹ ਨਹੀਂ ਹੋਇਆ ਸੀ, ਉਹ ਪੜ੍ਹਦੀ ਸੀ। ਉਹ ਰੋਜ਼ ਕਾਲਜ ਚਲੀ ਜਾਂਦੀ ਤੇ ਦੁਪਹਿਰ ਨੂੰ ਵਾਪਸ ਆਉਂਦੀ। ਉਹਦਾ ਸਹੁਰਾ ਇੱਕ ਰਿਟਾਇਰਡ ਟੀਚਰ ਸੀ ਤੇ ਉਹਦੀ ਸੱਸ ਦੇ ਅੱਗੇ ਉਹਦੇ ਸਹੁਰੇ ਦੀ ਵੀ ਇੱਕ ਨਾ ਚੱਲਦੀ। ਕਮਲ ਸਾਰਾ ਦਿਨ ਕੰਮ ਵੀ ਕਰਦੀ ਤੇ ਆਪਣਾ ਬੱਚਾ ਵੀ ਸੰਭਾਲਦੀ ਤੇ ਉਹਦੀ ਕੋਈ ਕੰਮ 'ਚ ਮਦਦ ਵੀ ਨਹੀਂ ਕਰਦਾ ਸੀ। ਉਹਨੂੰ ਉਹਦੀ ਸੱਸ ਨੇ ਕਦੀ ਪੇਕੇ ਵੀ ਨਹੀਂ ਜਾਣ ਦਿੱਤਾ ਸੀ। ਕਮਲ ਆਪਣੇ ਪਤੀ ਗੁਰਭੇਜ ਨੂੰ ਘਰ ਦੀ ਕੋਈ ਗੱਲ ਨਹੀਂ ਦੱਸਦੀ ਸੀ। ਕਮਲ ਗਰੀਬ ਪਰਿਵਾਰ ਦੀ ਧੀ ਸੀ। ਉਹਦੇ ਪਿਤਾ ਇੱਕ ਸਧਾਰਨ ਜਿਹਾ ਕਿਸਾਨ ਸੀ ਤੇ ਮਾਂ ਘਰ ਦੇ ਕੰਮ ਕਰਦੀ ਸੀ। ਉਹਦਾ ਇੱਕ ਛੋਟਾ ਭਰਾ ਵੀ ਸੀ ਤੇ ਉਹ ਕਾਫੀ ਛੋਟਾ ਸੀ। ਕਮਲ ਦੇ ਪਿਤਾ ਨੇ ਉਹਦੇ ਲਈ ਬਾਰ੍ਹਵੀਂ ਤੋਂ ਬਾਅਦ ਮੁੰਡਾ ਵੇਖਣਾ ਸ਼ੁਰੂ ਕਰ ਦਿੱਤਾ, ਪਰ ਦਾਜ ਦੇ ਕਾਰਨ ਕਿਤੇ ਰਿਸ਼ਤਾ ਨਹੀਂ ਹੋ ਪਾ ਰਿਹਾ ਸੀ। ਮੁੰਡੇ ਵਾਲਿਆਂ ਦੀ ਮੰਗ ਉਹਨਾਂ ਦੀ ਹੈਸੀਅਤ ਤੋਂ ਜ਼ਿਆਦਾ ਸੀ। ਗੁਰਭੇਜ ਦੀ ਮਾਂ ਹਰਨਾਮ ਕੌਰ ਨੇ ਜਦੋਂ ਕਮਲ ਨੂੰ ਵੇਖਿਆ ਤਾਂ ਉਹ ਉਹਨਾਂ ਨੂੰ ਪਸੰਦ ਤਾਂ ਆ ਗਈ, ਪਰ ਗੱਲ ਦਾਜ ਤੇ ਆ ਕੇ ਅਟਕ ਗਈ। ਕਮਲ ਦੇ ਪਿਤਾ ਦੇ ਕੋਲ ਜ਼ਮੀਨ ਦਾ ਸਿਰਫ ਇੱਕ ਹੀ ਕਿੱਲਾ ਸੀ। ਫਿਰ ਵੀ ਕਮਲ ਦੇ ਪਿਤਾ ਨੇ ਦਾਜ ਦੀ ਮੰਗ ਨੂੰ ਸਵੀਕਾਰ ਕਰ ਲਿਆ ਕਿ ਮੈਂ ਦਾਜ ਦੇ ਦਊਂਗਾ। ਕਮਲ ਨੇ ਆਪਣੇ ਪਿਤਾ ਨੂੰ ਬਹੁਤ ਮਨਾ ਕੀਤਾ, ਪਰ ਉਹਦੇ ਪਿਤਾ ਨੇ ਕਿਹਾ, ਪੁੱਤ ਹਜੇ ਤਾਂ ਕੁਝ ਦਾਜ ਦੇ ਕੇ ਵਿਆਹ ਹੋ ਰਿਹਾ ਆ, ਇਸ ਤੋਂ ਪਹਿਲਾਂ ਤਾਂ ਇੰਨਾ ਦਾਜ ਦੇ ਕੇ ਵੀ ਤੇਰਾ ਵਿਆਹ ਨਹੀਂ ਹੋ ਪਾ ਰਿਹਾ ਸੀ। ਕਮਲ ਨੇ ਆਪਣੇ ਪਿਤਾ ਨੂੰ ਕਿਹਾ ਕਿ ਜੇ ਤੁਸੀਂ ਆਪਣਾ ਇੱਕ ਕਿੱਲਾ ਵੇਚ ਕੇ ਮੈਨੂੰ ਦਾਜ ਦੇ ਦਿਓਗੇ ਤਾਂ ਤੁਸੀਂ ਘਰ ਦਾ ਖਰਚਾ ਕਿਵੇਂ ਚਲਾਓਗੇ? ਜਿਹੜੀ ਤੁਸੀਂ ਖੇਤੀ ਕਰਦੇ ਹੋ ਉਹਦੇ ਨਾਲ ਹੀ ਆਮਦਨੀ ਹੋ ਰਹੀ ਆ ਤੇ ਘਰ ਦਾ ਖਰਚਾ ਹੋ ਪਾ ਰਿਹਾ ਆ।
ਫਿਰ ਮੇਰੇ ਵੀਰ ਦਾ ਕੀ ਹੋਊਗਾ? ਪਰ ਕਮਲ ਦੇ ਪਿਤਾ ਨਹੀਂ ਮੰਨੇ ਤੇ ਉਹਨਾਂ ਨੇ ਕਮਲ ਦਾ ਵਿਆਹ ਗੁਰਭੇਜ ਨਾਲ ਕਰ ਦਿੱਤਾ ਤੇ ਖੁਦ ਪਿੰਡ 'ਚ ਲੋਕਾਂ ਦੇ ਖੇਤਾਂ 'ਚ ਕੰਮ ਕਰਕੇ ਆਪਣਾ ਪਰਿਵਾਰ ਪਾਲਣ ਲੱਗੇ। ਪਰ ਕਮਲ ਦੀ ਜ਼ਿੰਦਗੀ 'ਚ ਮੁਸ਼ਕਲਾਂ ਆ ਚੁੱਕੀਆਂ ਸੀ। ਕਮਲ ਦੀ ਨਨਾਣ ਉਹਨੂੰ ਅਨਪੜ੍ਹ ਗਵਾਰ ਕਹਿ ਕਹਿ ਕੇ ਤਾਨੇ ਮਾਰਦੀ ਸੀ। ਜੋਤੀ ਬਾਰ੍ਹਵੀਂ ਕਰ ਚੁੱਕੀ ਸੀ ਤੇ ਉਹਦਾ ਹੁਣ ਕਾਲਜ ਵਿੱਚ ਦਾਖਲਾ ਕਰਵਾਉਣਾ ਸੀ। ਇੱਕ ਵਾਰ ਉਹਦੀ ਇੱਕ ਕਿਤਾਬ ਚੁੱਕ ਕੇ ਕਮਲ ਨੇ ਪੁੱਛਿਆ, ਜੋਤੀ, ਇਹ ਕਿਤਾਬ ਕਿਹੜੀ ਕਲਾਸ ਦੀ ਆ? ਤਾਂ ਜੋਤੀ ਨੇ ਮਜ਼ਾਕ ਕਰਦੇ ਹੋਏ ਕਿਹਾ, ਭਾਬੀ, ਜਿਹੜੀ ਗੱਲ ਨਾਲ ਤੇਰਾ ਕੋਈ ਮਤਲਬ ਹੀ ਨਹੀਂ ਉਹਨੂੰ ਪੁੱਛਦੀ ਹੀ ਕਿਉਂ ਆ? ਇਹਦੇ ਤੇ ਸਾਫ਼-ਸਾਫ਼ ਲਿਖਿਆ ਆ ਕਿ ਇਹ ਕਾਲਜ ਦੀ ਕਿਤਾਬ ਆ। ਵੈਸੇ ਵੀ ਤੂੰ ਕੀ ਪੜ੍ਹੇਂਗੀ? ਤੂੰ ਤਾਂ ਪਿੰਡ ਦੇ ਸਰਕਾਰੀ ਸਕੂਲ 'ਚ ਪੜ੍ਹਾਈ ਕੀਤੀ ਆ, ਸਾਨੂੰ ਤਾਂ ਤੂੰ ਝੂਠ ਬੋਲਦੀ ਆ ਕਿ ਤੂੰ ਬਾਰ੍ਹਵੀਂ ਪਾਸ ਆ। ਕਮਲ ਬਾਰ੍ਹਵੀਂ ਪਾਸ ਸੀ ਤੇ ਥੋੜ੍ਹਾ ਬਹੁਤਾ ਪੜ੍ਹ ਵੀ ਲੈਂਦੀ ਸੀ, ਪਰ ਉਹਨੇ ਬਿਨਾਂ ਪੜ੍ਹੇ ਹੀ ਪੁੱਛ ਲਿਆ ਸੀ, ਜਿਸ ਤੇ ਜੋਤੀ ਨੇ ਉਹਨੂੰ ਕਈ ਗੱਲਾਂ ਸੁਣਾ ਦਿੱਤੀਆਂ। ਹੁਣ ਉਹਨੂੰ ਜੋਤੀ ਕੋਲੋਂ ਕੁਝ ਪੁੱਛਣ ਲੱਗਿਆ ਡਰ ਲੱਗਦਾ ਸੀ। ਕਮਲ ਨੇ ਵਿਆਹ ਤੋਂ ਬਾਅਦ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਲਈਆਂ ਸੀ, ਪਰ ਫਿਰ ਵੀ ਉਹਦੇ ਵਿੱਚ ਕਮੀਆਂ ਕੱਢਦੇ ਹੀ ਰਹਿੰਦੇ। ਇੱਕ ਵਾਰ ਕਮਲ ਦੇ ਸਹੁਰੇ ਨੇ ਕਿਹਾ ਕਿ ਜਦੋਂ ਉਹ ਸਾਰੇ ਕੰਮ ਠੀਕ ਕਰਦੀ ਆ ਤਾਂ ਤੁਸੀਂ ਦੋਵੇਂ ਉਹਦੇ ਪਿੱਛੇ ਕਿਉਂ ਪਈਆਂ ਰਹਿੰਦੀਆਂ ਹੋ? ਉਹਨੂੰ ਵੀ ਖੁੱਲ੍ਹ ਕੇ ਸਾਹ ਲੈਣ ਦਿਓ। ਤਾਂ ਕਮਲ ਦੀ ਸੱਸ ਨੇ ਕਿਹਾ, ਤੈਨੂੰ ਤਾਂ ਉਹਦੇ 'ਚ ਕੋਈ ਕਮੀ ਨਜ਼ਰ ਹੀ ਨਹੀਂ ਆਉਣੀ, ਤੈਨੂੰ ਤਾਂ ਅਸੀਂ ਵੀ ਦੁਸ਼ਮਣ ਲੱਗਦੇ ਹਾਂ। ਇਹ ਗੱਲ ਸੁਣ ਕੇ ਕਮਲ ਦਾ ਸਹੁਰਾ ਉੱਥੋਂ ਉੱਠ ਕੇ ਚਲਾ ਗਿਆ। ਕਮਲ ਦੀ ਸੱਸ ਗੁਰਭੇਜ ਦੇ ਵੀ ਕੰਨ ਭਰਦੀ ਰਹਿੰਦੀ, ਪਰ ਗੁਰਭੇਜ ਦੇ ਪਿਤਾ ਜੀ ਉਹਨੂੰ ਇਕੱਲੇ ਨੂੰ ਬਿਠਾ ਕੇ ਸਮਝਾਉਂਦੇ ਸੀ, ਪੁੱਤ, ਆਪਣੀ ਮਾਂ ਦੀਆਂ ਗੱਲਾਂ ਤੇ ਧਿਆਨ ਨਾ ਦਵੀਂ, ਨਹੀਂ ਤਾਂ ਇਹ ਤੇਰਾ ਘਰ ਉਜਾੜ ਦੂਗੀ। ਕਮਲ ਤਾਂ ਸਾਰਾ ਦਿਨ ਕੰਮ ਵਿੱਚ ਲੱਗੀ ਰਹਿੰਦੀ ਆ ਤੇ ਇਹ ਉਹਨੂੰ ਸਾਹ ਵੀ ਨਹੀਂ ਲੈਣ ਦਿੰਦੀ। ਇੱਕ ਦਿਨ ਕਮਲ ਦੀ ਸੱਸ ਦੇ ਸਿਰ 'ਚ ਬਹੁਤ ਤੇਜ਼ ਦਰਦ ਹੋ ਰਿਹਾ ਸੀ ਤੇ ਉਹ ਸਿਰ ਤੇ ਚੁੰਨੀ ਬੰਨ੍ਹ ਕੇ ਬੈਠੀ ਸੀ। ਜੋਤੀ ਉਹਦੇ ਕੋਲ ਹੀ ਬੈਠੀ ਫੋਨ ਵੇਖ ਰਹੀ ਸੀ। ਉਹਨੇ ਜੋਤੀ ਨੂੰ ਕਿਹਾ ਕਿ ਕਮਲ ਨੂੰ ਜਾ ਕੇ ਕਹਿ ਕਿ ਮੇਰੇ ਲਈ ਤੇਜ਼ ਪੱਤੀ ਪਾ ਕੇ ਚਾਹ ਬਣਾ ਦੇ, ਸਿਰ ਬੜਾ ਦਰਦ ਹੋ ਰਿਹਾ ਆ। ਜੋਤੀ ਮੂੰਹ ਬਣਾਉਂਦੇ ਹੋਏ ਕਮਰੇ 'ਚ ਗਈ ਤਾਂ ਵੇਖਿਆ ਕਿ ਕਮਲ ਸੁੱਤੀ ਪਈ ਸੀ। ਜੋਤੀ ਨੇ ਬਾਹਰ ਆਉਂਦਿਆਂ ਹੀ ਰੌਲਾ ਪਾ ਦਿੱਤਾ, ਮੰਮੀ, ਮੰਮੀ, ਵੇਖ ਉਹ ਮਹਾਰਾਣੀ ਦਾ ਅੰਦਰ ਕਿਵੇਂ ਸੁੱਤੀ ਪਈ ਆ। ਇਹ ਸੁਣ ਕੇ ਕਮਲ ਦੀ ਸੱਸ ਗੁੱਸੇ 'ਚ ਆ ਗਈ। ਹਜੇ ਕਮਲ ਦੇ ਵਿਆਹ ਨੂੰ ਕੁਝ ਹੀ ਮਹੀਨੇ ਹੋਏ ਸੀ ਤੇ ਉਹ ਜਾਣਦੀ ਨਹੀਂ ਸੀ ਕਿ ਉਹ ਪ੍ਰੈਗਨੈਂਟ ਆ। ਉਹਦੀ ਸਿਹਤ ਠੀਕ ਨਹੀਂ ਸੀ, ਇਸ ਲਈ ਕੰਮ ਨਿਬੇੜ ਕੇ ਉਹ ਦੁਪਹਿਰੇ ਸੌਂ ਗਈ। ਕਮਲ ਦੀ ਸੱਸ ਗੁੱਸੇ ਨਾਲ ਕਮਰੇ 'ਚ ਆਈ ਤੇ ਕਮਲ ਦੀ ਬਾਂਹ ਸੁੱਤੀ ਪਈ ਦੀ ਹੀ ਫੜ ਕੇ ਖਿੱਚਣ ਲੱਗੀ। ਕਮਲ ਇੱਕਦਮ ਘਬਰਾ ਗਈ। ਕਮਲ ਦੀ ਸੱਸ ਚੀਕਦੇ ਹੋਏ ਕਹਿਣ ਲੱਗੀ, ਮਹਾਰਾਣੀ ਇੱਥੇ ਸੁੱਤੀ ਪਈ ਆ, ਜੇ ਕਿਸੇ ਨੂੰ ਕੰਮ ਹੋਵੇ ਤਾਂ ਇਹਨੂੰ ਜਗਾਉਣ ਆਵੇ। ਇਹੋ ਜਿਹਾ ਵੀ ਕਿਹੜਾ ਕੰਮ ਕਰ ਲਿਆ ਤੂੰ ਜਿਹੜਾ ਤੂੰ ਥੱਕ ਗਈ? ਕਮਲ ਆਪਣੀ ਸੱਸ ਦਾ ਇਹ ਰੂਪ ਵੇਖ ਕੇ ਹੈਰਾਨ ਸੀ।
ਫਿਰ ਉਹਨੇ ਕਿਹਾ, ਮੰਮੀ ਜੀ, ਮੇਰੀ ਸਿਹਤ ਥੋੜ੍ਹੀ ਖਰਾਬ ਲੱਗ ਰਹੀ ਸੀ ਤਾਂ ਮੈਂ ਜਰਾ ਸੌਂ ਗਈ। ਜੋਤੀ ਨੇ ਕਿਹਾ, ਮਾਂ, ਇਹ ਗਵਾਰ ਇਹ ਕਿਉਂ ਨਹੀਂ ਕਹਿੰਦੀ ਕਿ ਇਹਨੇ ਆਰਾਮ ਕਰਨਾ ਸੀ? ਕਮਲ ਆਪਣੀ ਨਨਾਣ ਵੱਲ ਭਰੀਆਂ ਅੱਖਾਂ ਨਾਲ ਵੇਖ ਰਹੀ ਸੀ। ਕੋਈ ਵੀ ਸਮਝਣ ਨੂੰ ਤਿਆਰ ਨਹੀਂ ਸੀ ਕਿ ਉਹਦੀ ਸਿਹਤ ਖਰਾਬ ਆ। ਕਮਲ ਨੇ ਫਿਰ ਵੀ ਉੱਠ ਕੇ ਆਪਣੀ ਸੱਸ ਲਈ ਚਾਹ ਬਣਾ ਦਿੱਤੀ। ਸ਼ਾਮ ਨੂੰ ਉਹਨੂੰ ਉਲਟੀਆਂ ਸ਼ੁਰੂ ਹੋ ਗਈਆਂ ਤੇ ਉਹਦੀ ਸਿਹਤ ਹੋਰ ਵੀ ਜ਼ਿਆਦਾ ਖਰਾਬ ਹੋ ਗਈ। ਸ਼ਾਮ ਨੂੰ ਜਦੋਂ ਉਹਦਾ ਪਤੀ ਗੁਰਭੇਜ ਦਫ਼ਤਰ ਤੋਂ ਘਰ ਆਇਆ ਤਾਂ ਉਹਨੇ ਕਮਲ ਨੂੰ ਇਸ ਹਾਲਤ 'ਚ ਵੇਖਿਆ ਤਾਂ ਉਹਨੂੰ ਛੇਤੀ ਨਾਲ ਡਾਕਟਰ ਦੇ ਕੋਲ ਲੈ ਕੇ ਜਾਣ ਲੱਗਾ। ਤਾਂ ਕਮਲ ਦੀ ਸੱਸ ਪਿੱਛੋਂ ਕਹਿਣ ਲੱਗੀ, ਇਹਨੇ ਜ਼ਿਆਦਾ ਖਾ ਲਿਆ ਹੋਊਗਾ, ਮੈਨੂੰ ਪਤਾ ਹੈ ਲੁਕ ਲੁਕ ਕੇ ਖਾਂਦੀ ਰਹਿੰਦੀ ਆ, ਜੇ ਇੰਨਾ ਖਾਊਗੀ ਤਾਂ ਇਹੀ ਹਾਲ ਹੋਊਗਾ ਇਹਦਾ। ਆਪਣੀ ਮਾਂ ਦੀਆਂ ਇਹੋ ਜਿਹੀਆਂ ਗੱਲਾਂ ਸੁਣਦੇ ਸੁਣਦੇ ਗੁਰਭੇਜ ਉਹਨੂੰ ਲੈ ਕੇ ਚਲਾ ਗਿਆ। ਡਾਕਟਰ ਨੇ ਕਮਲ ਦਾ ਚੈੱਕਅਪ ਕਰਕੇ ਕਿਹਾ ਕਿ ਉਹ ਗਰਭਵਤੀ ਆ, ਫਿਰ ਵੀ ਆਪਾਂ ਇੱਕ ਟੈਸਟ ਕਰਵਾ ਲੈਂਦੇ ਆ। ਗੁਰਭੇਜ ਨੇ ਜਦੋਂ ਇਹ ਗੱਲ ਘਰ ਆ ਕੇ ਦੱਸੀ ਤਾਂ ਉਹਦੇ ਪਿਤਾ ਜੀ ਬਹੁਤ ਖੁਸ਼ ਹੋ ਗਏ। ਪਰ ਉਹਦੀ ਮਾਂ ਤੇ ਜੋਤੀ ਨੇ ਕਿਹਾ, ਅਜੇ ਕੁਝ ਪੱਕਾ ਨਹੀਂ ਆ, ਟੈਸਟ ਵਿੱਚ ਵੇਖੀ ਕੁਝ ਨਹੀਂ ਆਉਣਾ। ਅੱਜ ਕੱਲ੍ਹ ਤਾਂ ਡਾਕਟਰ ਥੋੜ੍ਹੀ ਜਿਹੀ ਸਿਹਤ ਖਰਾਬ ਹੋਵੇ ਤਾਂ ਗਰਭਵਤੀ ਸਮਝ ਲੈਂਦੇ ਆ। ਹਰ ਵੇਲੇ ਇਹਦਾ ਮੂੰਹ ਚੱਲਦਾ ਰਹਿੰਦਾ ਆ, ਪਤਾ ਨਹੀਂ ਕੀ ਕੀ ਖਾਂਦੀ ਰਹਿੰਦੀ ਆ। ਅਸੀਂ ਕੁਝ ਬਣਾਉਣ ਨੂੰ ਕਹਿ ਦਈਏ ਤਾਂ ਇਹਨੂੰ ਨੀਂਦ ਆਉਣ ਲੱਗਦੀ ਆ ਤੇ ਹੁਣ ਉਲਟੀਆਂ ਦਾ ਬਹਾਨਾ ਕਰਕੇ ਬਹਿ ਗਈ ਆ। ਇਹ ਤਾਂ ਬਿਮਾਰ ਹੋ ਗਈ, ਹੁਣ ਘਰ ਦੇ ਕੰਮ ਕੌਣ ਕਰੂਗਾ? ਗੁਰਪੇਜ ਦੇ ਪਿਤਾ ਜੀ ਨੇ ਕਿਹਾ, ਹਰਨਾਮ ਕੁਰੇ, ਤੈਨੂੰ ਸ਼ਰਮ ਨਹੀਂ ਆਉਂਦੀ? ਬਹੂ ਦੀ ਇਹ ਹਾਲਤ ਆ ਤੇ ਤੂੰ ਕੁਝ ਵੀ ਬੋਲੀ ਜਾ ਰਹੀ ਆ। ਉਹਨਾਂ ਨੇ ਜੋਤੀ ਨੂੰ ਵੀ ਝਿੜਕਿਆ, ਪਰ ਕਮਲ ਦੀ ਸੱਸ ਨੇ ਉਹਨਾਂ ਨੂੰ ਅੱਖਾਂ ਵਿਖਾਉਂਦੇ ਹੋਏ ਕਿਹਾ, ਤੈਨੂੰ ਬੜੀ ਫਿਕਰ ਹੋ ਰਹੀ ਐ, ਇੰਨੀ ਫਿਕਰ ਆ ਤਾਂ ਤੂੰ ਇਹਦੇ ਵੰਡੇ ਦਾ ਕੰਮ ਕਿਉਂ ਨਹੀਂ ਕਰ ਦਿੰਦਾ? ਉਸ ਤੋਂ ਬਾਅਦ ਗੁਰਭੇਜ ਤੇ ਉਹਦੇ ਪਿਤਾ ਨੂੰ ਮਿਲ ਕੇ ਖਾਣਾ ਬਣਾਉਣਾ ਪਿਆ ਤੇ ਉਹ ਦੋਵੇਂ ਮਾਵਾਂ ਧੀਆਂ ਬੈਠੀਆਂ ਆਰਾਮ ਨਾਲ ਸੋਫੇ ਤੇ ਟੀਵੀ ਵੇਖਦੀਆਂ ਰਹੀਆਂ। ਅਗਲੇ ਦਿਨ ਰਿਪੋਰਟ ਤੋਂ ਪੱਕਾ ਸਾਬਿਤ ਹੋ ਗਿਆ ਸੀ ਕਿ ਕਮਲ ਪ੍ਰੈਗਨੈਂਟ ਆ। ਗੁਰਭੇਜ ਨੇ ਇਹ ਗੱਲ ਬਹੁਤ ਖੁਸ਼ ਹੋ ਕੇ ਆਪਣੀ ਮਾਂ ਨੂੰ ਦੱਸੀ ਤਾਂ ਉਹਦੀ ਮਾਂ ਕਹਿਣ ਲੱਗੀ, ਜੇ ਵਿਆਹ ਕੀਤਾ ਆ ਤਾਂ ਇਹ ਸਭ ਵੀ ਹੋਊਗਾ ਹੀ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਅਸੀਂ ਵੀ ਤਾਂ ਦੋ ਬੱਚੇ ਜੰਮੇ ਆ ਤੇ ਨਾਲ ਨਾਲ ਘਰ ਦੇ ਕੰਮ ਵੀ ਕੀਤੇ ਸੀ। ਆਪਣੀ ਮਹਾਰਾਣੀ ਨੂੰ ਸਮਝਾ ਦਵੀਂ, ਆਪਣੀ ਸਿਹਤ ਦਾ ਬਹਾਨਾ ਕਰਕੇ ਮੰਜੇ ਤੇ ਨਾ ਪਈ ਰਹੇ। ਗੁਰਪੇਜ ਨੂੰ ਆਪਣੀ ਮਾਂ ਤੇ ਗੁੱਸਾ ਆਉਂਦਾ ਸੀ, ਪਰ ਉਹ ਉਹਨਾਂ ਦੇ ਸਾਹਮਣੇ ਕੁਝ ਨਾ ਕਹਿ ਪਾਉਂਦਾ। ਇਹੋ ਹੀ ਹਾਲਤ ਉਹਦੇ ਪਿਤਾ ਦੀ ਵੀ ਸੀ। ਕਮਲ ਦੀ ਸੱਸ ਨੇ ਕਮਲ ਨੂੰ ਹੋਰ ਵੀ ਜ਼ਿਆਦਾ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਕਮਲ ਦੀ ਸੱਸ ਨੇ ਕਿਹਾ, ਮੈਨੂੰ ਨਹੀਂ ਲੱਗਦਾ ਕਿ ਇਹ ਮੁੰਡੇ ਨੂੰ ਜਨਮ ਦਊਗੀ, ਇਹਦੇ ਲੱਛਣ ਤਾਂ ਕੁੜੀਆਂ ਵਾਲੇ ਲੱਗਦੇ ਆ। ਤਾਂ ਕਮਲ ਦੀ ਨਨਾਣ ਨੇ ਕਿਹਾ, ਮਾਂ, ਜੇ ਇਹਨੇ ਮੁੰਡੇ ਨੂੰ ਜਨਮ ਦੇ ਦਿੱਤਾ ਤਾਂ ਇਹ ਤਾਂ ਸਾਡੇ ਸਿਰ ਤੇ ਚੜ੍ਹ ਕੇ ਬਹਿ ਜੂਗੀ। ਤਾਂ ਕਮਲ ਦੀ ਸੱਸ ਨੇ ਕਮਲ ਨੂੰ ਸੁਣਾਉਂਦੇ ਹੋਏ ਕਿਹਾ, ਹੁਣ ਇਹ ਮੁੰਡਾ ਜੰਮੇ ਜਾਂ ਕੁਝ ਹੋਰ, ਪਰ ਇਹ ਘਰ ਦੀ ਮਾਲਕਣ ਨਹੀਂ ਬਣ ਸਕਦੀ ਜਦੋਂ ਤੱਕ ਮੈਂ ਜਿਉਂਦੀ ਹਾਂ। ਜੇ ਜ਼ਿਆਦਾ ਉੱਡਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਖੰਭ ਕੱਟਣੇ ਵੀ ਆਉਂਦੇ ਆ। ਕਮਲ ਆਪਣੇ ਕਮਰੇ ਜਾ ਕੇ ਰੋਣ ਲੱਗੀ।
ਉਹਨੇ ਆਪਣੇ ਪੇਕੇ ਇਹ ਗੱਲਾਂ ਕਦੀ ਨਹੀਂ ਦੱਸੀਆਂ ਸੀ। ਕਮਲ ਦੇ ਪੇਕਿਆਂ ਤੋਂ ਉਹਦੀ ਮਾਂ ਦਾ ਫੋਨ ਆਇਆ ਕਿ ਕੁਝ ਦਿਨ ਕਮਲ ਨੂੰ ਸਾਡੇ ਕੋਲ ਭੇਜ ਦਿਓ, ਕਿਉਂਕਿ ਬਾਅਦ ਵਿੱਚ ਪਤਾ ਨਹੀਂ ਉਹ ਕਿੰਨਾ ਚਿਰ ਸਾਡੇ ਕੋਲ ਨਹੀਂ ਆ ਸਕੂਗੀ। ਪਰ ਕਮਲ ਦੀ ਸੱਸ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਤੇ ਕਿਹਾ, ਅਸੀਂ ਆਪਣੇ ਮੁੰਡੇ ਦਾ ਵਿਆਹ ਇਸ ਲਈ ਥੋੜ੍ਹਾ ਕੀਤਾ ਆ, ਵਿਆਹ ਤੋਂ ਬਾਅਦ ਤਾਂ ਸਹੁਰਾ ਘਰ ਹੀ ਕੁੜੀ ਦਾ ਘਰ ਹੁੰਦਾ ਆ, ਤੇ ਤੁਸੀਂ ਤਾਂ ਇਹਦੀ ਮਾਂ ਹੋ, ਤੁਸੀਂ ਤਾਂ ਇਹ ਗੱਲ ਜਾਣਦੇ ਹੋ, ਕੁੜੀ ਸਹੁਰੇ ਚਲੀ ਜਾਵੇ ਤਾਂ ਜ਼ਿਆਦਾ ਮੋਹ ਨਹੀਂ ਕਰਨਾ ਚਾਹੀਦਾ। ਕਮਲ ਦੀ ਸੱਸ ਦੀ ਇਹ ਗੱਲ ਕਮਲ ਦੀ ਮਾਂ ਦੇ ਮੂੰਹ ਤੇ ਥੱਪੜ ਵਾਂਗ ਪਈ ਸੀ। ਕਮਲ ਦੀ ਮਾਂ ਨੂੰ ਇਹ ਸਾਰਾ ਕੁਝ ਸੁਣ ਕੇ ਬਹੁਤ ਬੁਰਾ ਲੱਗ ਰਿਹਾ ਸੀ ਤੇ ਉਹਨੇ ਕਮਲ ਦੇ ਪਿਤਾ ਨੂੰ ਵੀ ਇਹ ਸਾਰੀਆਂ ਗੱਲਾਂ ਦੱਸੀਆਂ ਕਿ ਪਤਾ ਨਹੀਂ ਸਾਡੀ ਧੀ ਆਪਣੇ ਸਹੁਰੇ ਕਿਵੇਂ ਰਹਿੰਦੀ ਹੋਊਗੀ, ਇਹ ਤਾਂ ਬਹੁਤ ਤੇਜ਼ ਤਰਾਰ ਜਨਾਨੀ ਆ, ਮੈਨੂੰ ਤਾਂ ਕਮਲ ਦੀ ਫਿਕਰ ਹੋ ਰਹੀ ਆ। ਕਮਲ ਨੂੰ ਸੱਤਵਾਂ ਮਹੀਨਾ ਲੱਗ ਗਿਆ ਸੀ ਤੇ ਹੁਣ ਉਹਦੀ ਸਿਹਤ ਵੀ ਠੀਕ ਨਹੀਂ ਰਹਿੰਦੀ ਸੀ, ਪਰ ਇਹਦੇ ਬਾਵਜੂਦ ਕਮਲ ਦੀ ਸੱਸ ਘਰ ਦੇ ਸਾਰੇ ਕੰਮ ਉਹਦੇ ਕੋਲੋਂ ਇਹ ਕਹਿ ਕੇ ਕਰਵਾਉਂਦੀ ਸੀ ਕਿ ਜੇ ਕੰਮ ਨਹੀਂ ਕਰੇਂਗੀ ਤਾਂ ਬੱਚਾ ਪ੍ਰੈਸ਼ਰ ਨਾਲ ਪੈਦਾ ਹੋਊਗਾ, ਤੇ ਵਿਚਾਰੀ ਕਮਲ ਉਹਦੀਆਂ ਗੱਲਾਂ ਤੋਂ ਬਚਣ ਲਈ ਹੌਲੀ-ਹੌਲੀ ਸਾਰੇ ਕੰਮ ਕਰਦੀ ਸੀ। ਜੋਤੀ ਦੀਆਂ ਗੱਲਾਂ ਵੀ ਉਹਦੇ ਦਿਲ ਤੇ ਤੀਰ ਵਾਂਗ ਲੱਗਦੀਆਂ ਸੀ। ਉਹਨੂੰ ਬਹੁਤ ਬੁਰਾ ਲੱਗਦਾ ਸੀ ਜਦੋਂ ਉਹਦੀ ਨਨਾਣ ਉਹਨੂੰ ਅਨਪੜ੍ਹ ਗਵਾਰ ਕਹਿ ਕੇ ਬੁਲਾਉਂਦੀ ਸੀ। ਵਿਚਾਰੀ ਕਮਲ ਨੇ ਅੱਤਿਆਚਾਰ ਸਹਿੰਦੇ ਸਹਿੰਦੇ ਪੂਰੇ ਨੌ ਮਹੀਨੇ ਕੱਟ ਲਏ ਸੀ। ਨੌ ਮਹੀਨਿਆਂ ਬਾਅਦ ਕਮਲ ਨੇ ਬੇਟੇ ਨੂੰ ਜਨਮ ਦਿੱਤਾ ਤੇ ਬੇਟੇ ਦੇ ਜਨਮ ਹੋਣ ਤੇ ਜੋਤੀ ਸੜਨ ਲੱਗੀ ਸੀ। ਕਮਲ ਦੇ ਸਹੁਰੇ ਨੇ ਪੋਤਾ ਹੋਣ ਦੀ ਖੁਸ਼ੀ 'ਚ ਸਾਰਿਆਂ ਨੂੰ ਲੱਡੂ ਵੰਡੇ ਤਾਂ ਕਮਲ ਦੀ ਸੱਸ ਕਹਿਣ ਲੱਗੀ, ਇਹੋ ਜਿਹਾ ਕਿਹੜਾ ਤੀਰ ਮਾਰ ਦਿੱਤਾ ਇਹਨੇ, ਮੁੰਡਾ ਹੀ ਤਾਂ ਜੰਮਿਆ ਆ। ਪਰ ਕਮਲ ਦੇ ਸਹੁਰੇ ਨੇ ਕਮਲ ਦੀ ਸੱਸ ਦੀ ਇੱਕ ਵੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਕਿਹਾ, ਤੇਰੇ ਤੇ ਮੂੰਹ ਲੱਗਣਾ ਹੀ ਬੇਕਾਰ ਆ। ਕਮਲ ਦੀ ਸੱਸ ਆਪਣੇ ਹੱਥ ਮਲਦੀ ਰਹਿ ਗਈ ਤੇ ਮਨ ਵਿੱਚ ਸੋਚਣ ਲੱਗੀ, ਥੋੜੇ ਦਿਨ ਲੰਘਣ ਦੇ, ਇਹਨੂੰ ਮਹਾਰਾਣੀ ਨੂੰ ਤਾਂ ਮੈਂ ਦੱਸੂੰਗੀ, ਵੱਡੀ ਆਈ ਮੁੰਡਾ ਜੰਮਣ ਵਾਲੀ। ਕਮਲ ਨੂੰ ਡਾਕਟਰ ਨੇ ਆਰਾਮ ਕਰਨ ਲਈ ਕਿਹਾ ਸੀ। ਉਹਨੇ ਕਿਹਾ ਸੀ ਕਿ ਤੈਨੂੰ ਬਹੁਤ ਕਮਜ਼ੋਰੀ ਆ, ਜਿਹਨੂੰ ਤੂੰ ਆਪਣੇ ਖਾਣ ਪੀਣ ਨਾਲ ਹੀ ਦੂਰ ਕਰਨਾ ਹੋਊਗਾ ਤੇ ਜ਼ਿਆਦਾ ਆਰਾਮ ਕਰਨਾ ਹੋਊਗਾ, ਨਹੀਂ ਤਾਂ ਲੈਣ ਲੈਣ ਦੇ ਦੇਣੇ ਪੈ ਸਕਦੇ ਆ। ਡਾਕਟਰ ਦੀ ਇਹ ਗੱਲ ਸੁਣ ਕੇ ਗੁਰਭੇਜ ਨੇ ਆਪਣੀ ਮਾਂ ਨੂੰ ਕਿਹਾ ਕਿ ਉਹ ਕਮਲ ਨੂੰ ਜ਼ਿਆਦਾ ਕੰਮ ਨਾ ਕਹਿਣ। ਗੁਰਭੇਜ ਨੇ ਕਮਲ ਲਈ ਪੰਦਰਾਂ ਦਿਨ ਦੀ ਛੁੱਟੀ ਲੈ ਲਈ ਸੀ ਤੇ ਖੁਦ ਉਹਦਾ ਖਿਆਲ ਰੱਖਦਾ ਸੀ, ਪਰ ਕਮਲ ਦੀ ਸੱਸ ਮਨ ਹੀ ਮਨ ਗੁੱਸੇ ਨਾਲ ਭਰਦੀ ਜਾ ਰਹੀ ਸੀ। ਉਹਦੇ ਕੋਲੋਂ ਪਤੀ ਪਤਨੀ ਦਾ ਪਿਆਰ ਵੇਖਿਆ ਹੀ ਨਹੀਂ ਜਾ ਰਿਹਾ ਸੀ। ਜਦੋਂ ਗੁਰਭੇਜ ਆਪਣੇ ਬੱਚੇ ਨੂੰ ਪਿਆਰ ਕਰਦਾ ਤਾਂ ਕਮਲ ਦੀ ਸੱਸ ਦੇ ਸੀਨੇ ਤੇ ਸੱਪ ਲੇਟਣ ਲੱਗਦੇ ਸੀ। ਜੋਤੀ ਨੇ ਵੀ ਆਪਣੇ ਭਰਾ ਨੂੰ ਕਈ ਵਾਰ ਕਿਹਾ ਕਿ ਵੀਰੇ, ਹੁਣ ਤਾਂ ਤੇਰੇ ਘਰ ਮੁੰਡਾ ਹੋ ਗਿਆ ਆ, ਤੂੰ ਕਿਉਂ ਆਪਣੀ ਭੈਣ ਨੂੰ ਪੁੱਛੇਂਗਾ, ਹੁਣ ਤਾਂ ਸਾਰਾ ਪਿਆਰ ਆਪਣੇ ਮੁੰਡੇ ਤੇ ਹੀ ਲੁਟਾਵੇਂਗਾ। ਤਾਂ ਕਮਲ ਨੇ ਕਿਹਾ, ਜੋਤੀ ਇਹ ਗੱਲ ਕਿਉਂ ਕਰਦੀ ਆ, ਤੂੰ ਤਾਂ ਇਹਦੀ ਭੂਆ ਆ ਤੇ ਭਰਾ ਦੇ ਪਿਆਰ ਤੇ ਤਾਂ ਤੇਰਾ ਹੀ ਹੱਕ ਆ, ਇਹ ਤਾਂ ਬਾਅਦ ਚ ਆਇਆ ਆ। ਜੋਤੀ ਨੇ ਇਹ ਗੱਲ ਸੁਣ ਕੇ ਮੂੰਹ ਬਣਾ ਲਿਆ ਤੇ ਗੁੱਸੇ ਨਾਲ ਉੱਥੋਂ ਚਲੀ ਗਈ। ਉਹਨੇ ਜਦੋਂ ਇਹ ਗੱਲ ਆਪਣੀ ਮਾਂ ਨੂੰ ਕਹੀ ਤਾਂ ਉਹਨੇ ਕਿਹਾ ਕਿ ਬਸ ਗੁਰਭੇਜ ਦੀ ਇੱਕ ਵਾਰ ਛੁੱਟੀ ਖਤਮ ਹੋ ਲੈਣ ਦੇ, ਜਿਹੜੀ ਇਹਦੀ ਇੰਨੀ ਜ਼ਬਾਨ ਚੱਲਦੀ ਆ ਨਾ, ਉਹਨੂੰ ਤਾਂ ਮੈਂ ਵੇਖੀ ਕੈਂਚੀ ਨਾਲ ਕੱਟ ਦੂੰਗੀ। ਪਰ ਜਿਵੇਂ ਹੀ ਗੁਰਭੇਜ ਦੀ ਛੁੱਟੀ ਖਤਮ ਹੋਣ ਤੇ ਆਈ ਤਾਂ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਕੱਲ ਕਮਲ ਨੂੰ ਉਹਦੇ ਘਰ ਛੱਡ ਕੇ ਆਉਣਾ ਆਉਂਗਾ, ਕੁਝ ਦਿਨ ਉਹ ਆਪਣੀ ਮਾਂ ਦੇ ਕੋਲ ਰਹੂਗੀ ਤਾਂ ਉਹਨੂੰ ਚੰਗਾ ਲੱਗੂਗਾ ਤੇ ਫਿਰ ਉਹ ਵੀ ਆਪਣੀ ਧੀ ਨਾਲ ਰਹਿ ਲੈਣਗੇ। ਤਾਂ ਕਮਲ ਦੀ ਸੱਸ ਨੇ ਕਿਹਾ, ਮੈਂ ਆਪਣੇ ਪੋਤੇ ਨੂੰ ਭਿਖਾਰੀਆਂ ਦੇ ਘਰ ਨਹੀਂ ਭੇਜ ਸਕਦੀ। ਪਰ ਗੁਰਭੇਜ ਨੇ ਆਪਣੀ ਮਾਂ ਦੀ ਗੱਲ ਨਹੀਂ ਮੰਨੀ ਤੇ ਅਗਲੇ ਦਿਨ ਕਮਲ ਨੂੰ ਉਹਦੇ ਪੇਕੇ ਛੱਡ ਆਇਆ। ਕਮਲ ਦੀ ਮਾਂ ਨੇ ਉਹਦਾ ਬਹੁਤ ਖਿਆਲ ਰੱਖਿਆ ਤੇ ਉਹਦੇ ਆਉਣ ਨਾਲ ਉਹਦੇ ਪਿਤਾ ਜੀ ਵੀ ਬਹੁਤ ਖੁਸ਼ ਸੀ ਤੇ ਛੋਟਾ ਭਰਾ ਵੀ। ਛੋਟਾ ਭਰਾ ਤਾਂ ਆਪਣੇ ਭਾਂਜੇ ਨਾਲ ਖੇਡਦਾ ਰਹਿੰਦਾ ਸੀ। ਉਸ ਤੋਂ ਬਾਅਦ ਕਮਲ ਘਰ ਆ ਗਈ। ਕਮਲ ਦੇ ਘਰ ਆਉਂਦਿਆਂ ਹੀ ਉਹਦੀ ਸੱਸ ਨੇ ਰੌਲਾ ਪਾ ਦਿੱਤਾ, ਆ ਗਈ ਮਹਾਰਾਣੀ ਘਰ ਵਾਪਸ ਆਰਾਮ ਫਰਮਾ ਕੇ। ਖਬਰਦਾਰ ਜੇ ਹੁਣ ਇਹ ਕਿਹਾ ਕਿ ਮੇਰੀ ਸਿਹਤ ਖਰਾਬ ਆ, ਤੇ ਜੇ ਹੁਣ ਤੂੰ ਇਹ ਗੱਲ ਕਹੀ ਤਾਂ ਮੈਨੂੰ ਤਾਂ ਇਹੀ ਲੱਗੂਗਾ ਕਿ ਤੇਰੇ ਭਿਖਾਰੀ ਮਾਂ ਪਿਓ ਨੇ ਤੈਨੂੰ ਕੁਝ ਖਵਾਇਆ ਪਿਆਇਆ ਨਹੀਂ ਆ। ਕਮਲ ਨੂੰ ਆਪਣੀ ਸੱਸ ਦੀਆਂ ਗੱਲਾਂ ਤੋਂ ਬਹੁਤ ਤਕਲੀਫ ਹੋਈ। ਹੁਣ ਉਹਦੇ ਨਾਲ ਨਾਲ ਉਹਦੀ ਸੱਸ ਉਹਦੇ ਪੇਕਿਆਂ ਨੂੰ ਵੀ ਨਹੀਂ ਛੱਡਦੀ ਸੀ। ਇਸੇ ਤਰ੍ਹਾਂ ਕਈ ਮਹੀਨੇ ਲੰਘ ਗਏ ਤੇ ਗਰਮੀਆਂ ਆ ਗਈਆਂ। ਗਰਮੀਆਂ ਆਉਂਦਿਆਂ ਹੀ ਗੁਰਭੇਜ ਨੇ ਕਿਹਾ ਕਿ ਉਹ ਥੋੜ੍ਹੇ ਦਿਨ ਕਮਲ ਨੂੰ ਉਹਦੇ ਪੇਕੇ ਭੇਜ ਰਿਹਾ ਆ। ਕਮਲ ਦੀ ਸੱਸ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗੀ, ਇਹੋ ਜਿਹਾ ਕੀ ਰੱਖਿਆ ਆ ਉੱਥੇ ਜਿਹੜਾ ਤੂੰ ਇਹਨੂੰ ਵਾਰ-ਵਾਰ ਉੱਥੇ ਭੇਜ ਦਿੰਦਾ ਆ? ਇੱਥੋਂ ਦੀ ਕੋਈ ਫਿਕਰ ਨਹੀਂ ਆ ਇਹਨੂੰ? ਤਾਂ ਗੁਰਭੇਜ ਨੇ ਕਿਹਾ, ਮਾਂ ਬਸ ਇੱਕ ਮਹੀਨੇ ਦੀ ਤਾਂ ਗੱਲ ਆ, ਆ ਜੂਗੀ, ਇਹਦੀ ਮੰਮੀ ਇਹਨੂੰ ਯਾਦ ਕਰ ਰਹੀ ਆ। ਇਹਦੇ ਬਾਅਦ ਕਮਲ ਆਪਣੇ ਘਰ ਚਲੀ ਗਈ ਤੇ ਇੱਕ ਮਹੀਨੇ ਬਾਅਦ ਗੁਰਭੇਜ ਉਹਨੂੰ ਜਾ ਕੇ ਲੈ ਆਇਆ। ਕਮਲ ਦੀ ਸੱਸ ਆਪਣੇ ਮੁੰਡੇ ਨੂੰ ਤਾਅਨੇ ਦੇਣ ਲੱਗੀ ਕਿ ਤੂੰ ਤਾਂ ਪੂਰਾ ਇਹਦਾ ਗੁਲਾਮ ਹੋ ਗਿਆ ਆ, ਹੁਣ ਵੇਖ ਕਿਵੇਂ ਆਪਣੀ ਘਰਵਾਲੀ ਦੀ ਚੁੰਨੀ ਨਾਲ ਬੰਨਿਆ ਰਹਿੰਦਾ ਆ। ਗੁਰਭੇਜ ਦੇ ਆਫਿਸ ਜਾਣ ਦੇ ਬਾਅਦ ਕਮਲ ਦੀ ਸੱਸ ਕਮਲ ਨੂੰ ਸਾਰਾ ਦਿਨ ਤਾਅਨੇ ਦਿੰਦੀ ਰਹਿੰਦੀ। ਹੁਣ ਉਹ ਕਮਲ ਦੇ ਨਾਲ ਹੋਰ ਵੀ ਲੱਗਣ ਲੱਗੀ ਸੀ। ਕਦੀ ਤਾਂ ਉਹਦੇ ਬਣੇ ਹੋਏ ਖਾਣੇ 'ਚ ਚੋਰੀ-ਚੋਰੀ ਲੂਣ ਪਾ ਦਿੰਦੀ, ਕਦੀ ਇੰਨੀਆਂ ਮਿਰਚਾਂ ਪਾ ਦੇ ਦਿੰਦੀ ਤੇ ਉਹ ਖਾਣਾ ਸਭ ਤੋਂ ਪਹਿਲਾਂ ਗੁਰਭੇਜ ਨੂੰ ਹੀ ਦਿੰਦੀ। ਤਾਂ ਖਾਣਾ ਖਾਂਦਿਆਂ ਹੀ ਗੁਰਭੇਜ ਕਮਲ ਨੂੰ ਬਹੁਤ ਝਿੜਕਦਾ ਕਿ ਅੱਜ ਕੱਲ੍ਹ ਇਹ ਕਿਹੋ ਜਿਹਾ ਖਾਣਾ ਬਣਾਉਣ ਲੱਗੀ ਆ ਤੂੰ, ਤੇਰਾ ਧਿਆਨ ਕਿੱਥੇ ਰਹਿੰਦਾ ਆ? ਕਦੀ ਇੰਨਾ ਲੂਣ ਪਾ ਦਿੰਨੀ ਆ ਕਿ ਸਬਜ਼ੀ ਜ਼ਹਿਰ ਵਰਗੀ ਹੋ ਜਾਂਦੀ ਆ ਤੇ ਕਦੀ ਇੰਨੀ ਮਿਰਚ ਪਾ ਦਿੰਨੀ ਆ ਕਿ ਜ਼ਬਾਨ ਸੜ ਜਾਂਦੀ ਆ। ਕਮਲ ਜਾਣਦੀ ਸੀ ਕਿ ਉਹਦੇ ਨਾਲ ਇਹ ਸਭ ਕੁਝ ਉਹਦੀ ਸੱਸ ਹੀ ਕਰ ਰਹੀ ਆ, ਪਰ ਉਹਦਾ ਮਨ ਇਹੀ ਕਹਿੰਦਾ ਸੀ ਕਿ ਤੁਹਾਡਾ ਮੂੰਹ ਤਾਂ ਮੇਰਾ ਸਹੀ ਸਮਾਂ ਹੀ ਬੰਦ ਕਰੂਗਾ, ਬਸ ਉਹਨੂੰ ਇੱਕ ਵਾਰ ਆ ਜਾਣ ਦੇਵੋ। ਦੋ ਮਹੀਨੇ ਬਾਅਦ ਸਵੇਰੇ ਸਵੇਰੇ ਅਚਾਨਕ ਕਮਲ ਦੇ ਨਾਂ ਦਾ ਉਹਦੇ ਘਰ ਇੱਕ ਲਿਫਾਫਾ ਆਇਆ। ਜੋ ਡਾਕੀਏ ਨੇ ਕਮਲ ਦੇ ਨਾਂ ਤੋਂ ਸਰਕਾਰੀ ਪੋਸਟ ਹੋਣ ਦੀ ਗੱਲ ਕਹੀ ਤਾਂ ਉਹਦੀ ਸੱਸ ਹੈਰਾਨ ਹੋ ਗਈ। ਅੰਦਰੋਂ ਗੁਰਭੇਜ ਨਿਕਲ ਕੇ ਬਾਹਰ ਆਇਆ ਤਾਂ ਉਹ ਵੀ ਹੈਰਾਨ ਹੋ ਗਿਆ। ਉਹਨੇ ਕਮਲ ਨੂੰ ਆਵਾਜ਼ ਦਿੱਤੀ ਤਾਂ ਕਮਲ ਨੇ ਸਾਈਨ ਕਰਕੇ ਡਾਕੀਏ ਕੋਲੋਂ ਲਿਫਾਫਾ ਲੈ ਲਿਆ। ਜੋਤੀ ਨੇ ਮਜ਼ਾਕ ਉਡਾਉਂਦੇ ਹੋਏ ਕਿਹਾ, ਵੇਖ ਲੈ ਕਿਤੇ ਤੇਰੇ ਨਾਂ ਤੇ ਕੋਰਟ ਤੋਂ ਕੋਈ ਆਰਡਰ ਤਾਂ ਨਹੀਂ ਆ ਗਏ, ਕਿਉਂਕਿ ਗੱਲ ਇਹ ਆ ਨਾ ਕਿ ਤੂੰ ਸਾਨੂੰ ਇੰਨਾ ਪਰੇਸ਼ਾਨ ਜੋ ਕਰਕੇ ਰੱਖਿਆ ਆ, ਵੈਸੇ ਤੂੰ ਸਾਈਨ ਕਿਵੇਂ ਕਰ ਦਿੱਤੇ?
ਸਾਈਨ ਕਰਨੇ ਆਉਂਦੇ ਵੀ ਆ ਜਾਂ ਪੈਨ ਹਵਾ 'ਚ ਹੀ ਚਲਾ ਦਿੱਤਾ? ਗੁਰਭੇਜ ਨੇ ਉਹਨੂੰ ਘੂਰਿਆ ਤੇ ਉਹ ਚੁੱਪ ਹੋ ਗਈ। ਕਮਲ ਲਿਫਾਫਾ ਖੋਲ੍ਹ ਕੇ ਪੜ੍ਹ ਰਹੀ ਸੀ ਤਾਂ ਉਹਨੂੰ ਇਵੇਂ ਪੜ੍ਹਦੇ ਵੇਖ ਕੇ ਕਮਲ ਦੀ ਸੱਸ ਇੱਕ ਟੱਕ ਉਹਨੂੰ ਵੇਖਦੀ ਰਹਿ ਗਈ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹਨੇ ਹੌਲੀ ਜਿਹੀ ਜੋਤੀ ਨੂੰ ਕਿਹਾ, ਇਹ ਅਨਪੜ੍ਹ ਪੜ੍ਹ ਕੀ ਰਹੀ ਆ? ਤਾਂ ਉਦੋਂ ਹੀ ਕਮਲ ਨੇ ਆਪਣੇ ਸਹੁਰੇ ਦੇ ਪੈਰ ਛੂਹ ਕੇ ਕਿਹਾ, ਪਿਤਾ ਜੀ, ਮੈਨੂੰ ਅਸ਼ੀਰਵਾਦ ਦਿਓ, ਮੈਂ ਤਹਿਸੀਲਦਾਰ ਬਣ ਗਈ ਹਾਂ। ਇਹ ਸੁਣ ਕੇ ਉਹਦੇ ਸਹੁਰੇ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਕਮਲ ਦੀ ਸੱਸ ਤੇ ਜੋਤੀ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਗੁਰਭੇਜ ਨੇ ਖੁਸ਼ ਹੋ ਕੇ ਕਿਹਾ, ਵੈਸੇ ਮੈਨੂੰ ਤੇਰੇ ਤੇ ਭਰੋਸਾ ਨਹੀਂ ਸੀ, ਪਰ ਪਰ ਤੂੰ ਤਾਂ ਕਰਕੇ ਦਿਖਾ ਦਿੱਤਾ। ਚੱਲ ਤੇਰੇ ਘਰ ਫੋਨ ਲਾਉਂਦੇ ਆ ਤੇ ਉਹਨਾਂ ਨੂੰ ਵੀ ਖੁਸ਼ਖਬਰੀ ਦਿੰਦੇ ਆ ਕਿ ਉਹਨਾਂ ਦੀ ਕੁੜੀ ਤਹਿਸੀਲਦਾਰ ਬਣ ਗਈ ਆ। ਜੋਤੀ ਨੇ ਕਿਹਾ, ਵੀਰੇ, ਬੇਵਕੂਫ ਕਿਹਨੂੰ ਬਣਾ ਰਹੇ ਹੋ? ਬਾਰ੍ਹਵੀਂ ਪਾਸ ਕਦੀ ਤਹਿਸੀਲਦਾਰ ਨਹੀਂ ਬਣ ਸਕਦੀ। ਇਹਨੇ ਤਾਂ ਬਾਰ੍ਹਵੀਂ ਕਲਾਸ ਵੀ ਸਰਕਾਰੀ ਸਕੂਲ 'ਚ ਕੀਤੀ ਆ। ਤੁਸੀਂ ਤੇ ਵੇਖਿਆ ਆ ਇਹਦੇ ਪਿੰਡ ਦਾ ਸਕੂਲ ਕਿਹੋ ਜਿਹਾ ਆ। ਕਿਤਾਬ ਤੇ ਲਿਖਿਆ ਹੋਇਆ ਤਾਂ ਇਹ ਪੜ੍ਹ ਨਹੀਂ ਸਕਦੀ ਤੇ ਇਹਨੇ ਪੇਪਰ ਕਿਵੇਂ ਦੇ ਦਿੱਤੇ ਹੋਣਗੇ? ਹੁਣ ਇਹ ਸਭ ਨਾਟਕ ਬੰਦ ਕਰੋ ਪਾਪਾ, ਇਹ ਕੋਈ ਤਹਿਸੀਲਦਾਰ ਨਹੀਂ ਬਣੀ। ਗੁਰਭੇਜ ਨੇ ਮੁਸਕਰਾ ਕੇ ਆਪਣੀ ਮਾਂ ਤੇ ਭੈਣ ਵੱਲ ਵੇਖਿਆ ਤੇ ਕਿਹਾ, ਹਰ ਗਰਮੀਆਂ 'ਚ ਕਮਲ ਆਪਣੇ ਘਰ ਚਲੀ ਜਾਂਦੀ ਸੀ, ਕਿਉਂਕਿ ਸੱਚ ਤਾਂ ਇਹ ਆ ਕਿ ਉਹ ਉਹਦੇ ਪੇਪਰਾਂ ਦੇ ਦਿਨ ਹੁੰਦੇ ਸੀ ਤੇ ਉਹ ਉੱਥੇ ਆਪਣੇ ਬੱਚੇ ਨੂੰ ਛੱਡ ਕੇ ਸ਼ਹਿਰ ਪੇਪਰ ਦੇ ਕੇ ਆਉਂਦੀ ਸੀ। ਤੇ ਤੇਰੀ ਤਰ੍ਹਾਂ ਮੈਨੂੰ ਵੀ ਇਹਦੇ ਤੇ ਭਰੋਸਾ ਨਹੀਂ ਸੀ, ਪਰ ਇਹਨੇ ਗ੍ਰੈਜੂਏਸ਼ਨ ਕਰ ਲਈ ਸੀ। ਅਜੇ ਜਦੋਂ ਇਹ ਕੁਝ ਮਹੀਨੇ ਪਹਿਲਾਂ ਹੀ ਆਪਣੇ ਘਰ ਗਈ ਸੀ, ਉਦੋਂ ਹੀ ਇਹ ਪੇਪਰ ਦੇ ਕੇ ਆਈ ਸੀ। ਇਹਦੇ ਬਾਰੇ ਇਹਨੇ ਮੈਨੂੰ ਵੀ ਨਹੀਂ ਦੱਸਿਆ ਸੀ ਕਿ ਕਦੋਂ ਇਹਨੇ ਇਹਦੀ ਤਿਆਰੀ ਕੀਤੀ ਤੇ ਕਦੋਂ ਫਾਰਮ ਭਰੇ, ਪਰ ਇਹ ਇਹਦੀ ਕੜੀ ਮਿਹਨਤ ਦਾ ਹੀ ਨਤੀਜਾ ਆ। ਇਹ ਸੁਣ ਕੇ ਜੋਤੀ ਦੀਆਂ ਨਜ਼ਰਾਂ ਝੁਕ ਗਈਆਂ ਤਾਂ ਕਮਲ ਨੇ ਉਹਦੇ ਕੋਲ ਆ ਕੇ ਕਿਹਾ, ਜੋਤੀ, ਮੈਂ ਅਨਪੜ੍ਹ ਨਹੀਂ ਸੀ ਤੇ ਤੇਰੀ ਜਾਣਕਾਰੀ ਲਈ ਦੱਸ ਦਵਾਂ ਕਿ ਮੈਂ ਬਾਰ੍ਹਵੀਂ 'ਚ ਸਕੂਲ 'ਚ ਟੌਪ ਕੀਤਾ ਸੀ, ਪਰ ਜੇ ਮੈਂ ਇਹ ਗੱਲ ਤੈਨੂੰ ਦੱਸਦੀ ਤਾਂ ਤੂੰ ਮੇਰਾ ਮਜ਼ਾਕ ਹੀ ਉਡਾਉਂਦੀ। ਮੇਰੀ ਪੜ੍ਹਨ ਦੀ ਬੜੀ ਇੱਛਾ ਸੀ, ਜਿਹਨੂੰ ਤੇਰੇ ਭਰਾ ਨੇ ਪੂਰਾ ਕੀਤਾ। ਕਿਸੇ ਨੂੰ ਪਤਾ ਨਹੀਂ ਲੱਗਿਆ ਤੇ ਮੈਂ ਰਾਤ-ਰਾਤ ਜਾਗ ਕੇ ਪੜ੍ਹਾਈ ਕਰਦੀ ਰਹੀ। ਤਾਂ ਕਮਲ ਦੇ ਸਹੁਰੇ ਨੇ ਕਿਹਾ, ਜੋਤੀ, ਹੁਣ ਤਾਂ ਤੈਨੂੰ ਸ਼- ਕੁਝ ਸ਼ਰਮ ਆਉਣੀ ਚਾਹੀਦੀ ਆ। ਜਿਹੜੀ ਤੇਰੇ ਸਾਹਮਣੇ ਖੜੀ ਆ, ਉਹ ਤਹਿਸੀਲਦਾਰ ਦੇ ਅਹੁਦੇ ਤੇ ਆ ਤੇ ਆਪਣੇ ਸਕੂਲ ਦੀ ਟੌਪਰ ਵੀ ਆ। ਤੂੰ ਦੱਸ ਕਿ ਤੂੰ ਅੱਜ ਤੱਕ ਕੋਈ ਇਹੋ ਜਿਹਾ ਕੰਮ ਕੀਤਾ ਹੈ ਜਿਹਦੇ ਨਾਲ ਸਾਨੂੰ ਗਰਵ ਹੋਵੇ? ਇਹ ਸੁਣ ਕੇ ਜੋਤੀ ਨੇ ਕਿਹਾ, ਤਾਂ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਪਿੰਡ ਦੇ ਸਕੂਲ 'ਚ ਟੌਪ ਕਰਨਾ ਕਿਹੜਾ ਮੁਸ਼ਕਲ ਕੰਮ ਆ? ਕੋਲ ਹੀ ਖੜੀ ਕਮਲ ਦੀ ਸੱਸ ਦੀਆਂ ਜਿਵੇਂ ਅੱਖਾਂ ਖੁੱਲ੍ਹ ਗਈਆਂ ਸੀ। ਇਸ ਵੇਲੇ ਉਹਨੂੰ ਜੋਤੀ ਦੀਆਂ ਗੱਲਾਂ ਚੁੱਭ ਰਹੀਆਂ ਸੀ, ਕਿਉਂਕਿ ਉਹ ਜਾਣਦੀ ਸੀ ਕਿ ਉਹਨਾਂ ਦੀ ਕੁੜੀ ਕਾਲਜ ਵਿੱਚ ਪੜ੍ਹਨ ਨਹੀਂ ਬਲਕਿ ਆਪਣੇ ਦੋਸਤਾਂ ਨਾਲ ਟਾਈਮ ਪਾਸ ਕਰਨ ਜਾਂਦੀ ਆ। ਜੋਤੀ ਦੀ ਗੱਲ ਸੁਣ ਕੇ ਕਮਲ ਦੀ ਸੱਸ ਨੇ ਉਹਨੂੰ ਇੱਕ ਥੱਪੜ ਮਾਰ ਦਿੱਤਾ ਤਾਂ ਜੋਤੀ ਦੇ ਪਿਤਾ ਜੀ ਨੇ ਕਿਹਾ, ਹਰਨਾਮ ਕੁਰੇ, ਹੁਣ ਜਾ ਕੇ ਕਿਤੇ ਤੂੰ ਕੋਈ ਸਹੀ ਕੰਮ ਕੀਤਾ ਆ। ਹਰਨਾਮ ਕੌਰ ਦੀਆਂ ਅੱਖਾਂ 'ਚ ਅੱਥਰੂ ਭਰ ਆਏ। ਹਾਂ, ਅੱਜ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਆ, ਕਿਉਂਕਿ ਤੁਹਾਡੀ ਬਹੂ ਨੇ ਅੱਜ ਇਹ ਗੱਲ ਦੱਸ ਦਿੱਤੀ ਆ ਕਿ ਲਾਇਕ ਧੀਆਂ ਕਿਹੋ ਜਿਹੀਆਂ ਹੁੰਦੀਆਂ ਆ। ਜਿਵੇਂ ਮੈਂ ਅਨਪੜ੍ਹ ਸਮਝਦੀ ਰਹੀ ਸੀ।
ਅੱਜ ਉਹਨਾਂ ਉਹਨੇ ਸਾਡਾ ਸਿਰ ਗਰਵ ਨਾਲ ਉੱਚਾ ਕਰ ਦਿੱਤਾ ਆ, ਜਿਹੜਾ ਸਾਡੀ ਧੀ ਨਹੀਂ ਕਰ ਸਕੀ। ਕਮਲ ਪੁੱਤ, ਮੈਨੂੰ ਮਾਫ ਕਰ ਦੇ। ਮੈਂ ਹਮੇਸ਼ਾ ਤੇਰੇ ਤੇ ਅੱਤਿਆਚਾਰ ਕੀਤਾ ਆ, ਤੇਰਾ ਬੜਾ ਦਿਲ ਦੁਖਾਇਆ ਆ, ਪਰ ਤੂੰ ਕਦੀ ਪਲਟ ਕੇ ਮੈਨੂੰ ਕੁਝ ਨਹੀਂ ਕਿਹਾ, ਨਾ ਹੀ ਗੁਰਭੇਜ ਨੂੰ ਕਦੀ ਕੋਈ ਗੱਲ ਦੱਸੀ। ਮੇਰੀ ਵੀ ਬਦਕਿਸਮਤੀ ਸੀ ਕਿ ਮੈਂ ਤੈਨੂੰ ਸਮਝ ਨਾ ਸਕੀ। ਜੇ ਮੈਂ ਤੈਨੂੰ ਸਮਝਿਆ ਹੁੰਦਾ ਤਾਂ ਤੂੰ ਮੇਰੇ ਕੋਲੋਂ ਇੰਨਾ ਕੁਝ ਲੁਕਾਇਆ ਨਾ ਹੁੰਦਾ, ਤਾਂ ਅੱਜ ਤੇਰੀ ਇਹ ਸਫਲਤਾ ਵਿੱਚ ਮੈਂ ਵੀ ਸ਼ਾਮਲ ਹੁੰਦੀ। ਮੈਂ ਤਾਂ ਇਹਦੇ ਕਾਬਲ ਵੀ ਨਹੀਂ ਆ ਕਿ ਤੇਰੇ ਕੋਲੋਂ ਮਾਫੀ ਮੰਗ ਸਕਾਂ। ਹੋ ਸਕੇ ਤਾਂ ਪੁੱਤ ਮੈਨੂੰ ਮਾਫ ਕਰ ਦੇ। ਆਪਣੀ ਸੱਸ ਦੇ ਮੂੰਹੋਂ ਪਹਿਲੀ ਵਾਰ ਕਮਲ ਨੇ ਪੁੱਤ ਸ਼ਬਦ ਸੁਣਿਆ ਸੀ, ਜਿਹਨੂੰ ਸੁਣ ਕੇ ਉਹਦੀਆਂ ਅੱਖਾਂ ਭਰ ਆਈਆਂ। ਉਹਨੇ ਰੋਂਦੇ ਹੋਏ ਗੁਰਭੇਜ ਵੱਲ ਵੇਖਿਆ ਤੇ ਫਿਰ ਅੱਗੇ ਵੱਧ ਕੇ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਾ ਕੇ ਕਿਹਾ, ਮੈਨੂੰ ਤੁਹਾਡੇ ਨਾਲ ਕੋਈ ਸ਼ਿਕਾਇਤ ਨਹੀਂ ਆ, ਪਰ ਹੁਣ ਕਦੀ ਕੋਈ ਫਰਕ ਨਾ ਕਰਿਓ। ਮੈਂ ਤੁਹਾਡਾ ਕਦੀ ਵੀ ਬੁਰਾ ਨਹੀਂ ਚਾਹਿਆ ਤੇ ਤੁਹਾਡੀ ਹਮੇਸ਼ਾ ਇੱਜ਼ਤ ਹੀ ਕੀਤੀ ਆ। ਹੁਣ ਜਦੋਂ ਸਾਰਾ ਕੁਝ ਠੀਕ ਹੋ ਗਿਆ ਆ ਤਾਂ ਬਸ ਇਹੀ ਚੰਗਾ ਆ। ਹੁਣ ਮੈਂ ਇਹੀ ਇਹ ਖੁਸ਼ੀ ਆਪਣੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਮਨਾਉਂਗੀ। ਤਾਂ ਕਮਲ ਦੀ ਸੱਸ ਨੇ ਕਿਹਾ, ਨਹੀਂ, ਪਹਿਲਾਂ ਤੇਰੇ ਪੇਕੇ ਮਠਿਆਈ ਲੈ ਕੇ ਜਾਵਾਂਗੇ, ਇਸ ਖੁਸ਼ੀ ਤੇ ਉਹਨਾਂ ਦਾ ਵੀ ਹੱਕ ਬਣਦਾ ਆ। ਇਹਦੇ ਬਾਅਦ ਜੋਤੀ ਨੇ ਵੀ ਕਮਲ ਕੋਲੋਂ ਮਾਫੀ ਮੰਗੀ ਤੇ ਪਹਿਲੀ ਵਾਰ ਉਹਨੂੰ ਭਾਬੀ ਕਿਹਾ। ਕਮਲ ਦੇ ਸਹੁਰੇ ਘਰ ਖੁਸ਼ੀਆਂ ਵਾਪਸ ਆ ਗਈਆਂ ਸੀ। ਜਿਸ ਤਰ੍ਹਾਂ ਕਮਲ ਨੇ ਆਪਣੇ ਪੈਰਾਂ ਤੇ ਖੜੀ ਹੋ ਕੇ ਵਿਖਾਇਆ ਸੀ, ਇਵੇਂ ਹੀ ਹਰ ਇੱਕ ਕੁੜੀ ਨੂੰ ਹਾਲਾਤਾਂ ਤੋਂ ਹਾਰ ਨਹੀਂ ਮੰਨਣੀ ਚਾਹੀਦੀ ਤੇ ਸਫਲਤਾ ਮਿਲਣ ਤੱਕ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਆ, ਹਿੰਮਤ ਰੱਖ ਕੇ ਅੱਗੇ ਵਧਣਾ ਚਾਹੀਦਾ ਆ ਤੇ ਮਾਫੀ ਵੀ ਇੰਨੀ ਦਵੋ ਜਿੰਨੀ ਜ਼ਰੂਰੀ ਹੋਵੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਇੱਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।